ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਭੂਆ ਜੀ ਦੇ ਨਵੇਂ ਘਰ ਵਾਸਤੇ ਇੱਕ ਗਿਫਟ ਲੈਣ ਆਏ ਸੀ ਤੇ ਹੋਰ ਵੀ ਥੋੜੀ ਮੋਟੀ ਸ਼ਾਪਿੰਗ ਕਰਨੀ ਆ, ਆਪਾਂ ਉਹਦੇ ਵਾਸਤੇ ਆਏ ਸੀਗੇ। ਆਹ ਲਿਕੁਇਡੇਸ਼ਨ ਸੇਲ ਬਹੁਤ ਵਧੀਆ ਜੀ, ਮਿਸ ਨਾ ਕਰਿਓ। ਬਸ ਇਹ ਸੈਟਰਡੇ ਸੰਡੇ ਹੀ ਰਹਿ ਜਾਣਾ ਜਦੋਂ ਨੂੰ ਤੁਸੀਂ ਇਹ ਵਲੌਗ ਦੇਖਣਾ। ਤੇ ਆਹ ਕ੍ਰੈਡਿਟ ਸਟੋਨ ਰੋਡ ਲੈ ਕੇ ਆਇਓ, ਐਡਰੈਸ ਮੈਂ ਉੱਪਰ ਦੇ ਦੇਣਾ, ਕਈ ਵਾਰ ਐਡਰੈਸ ਥੋੜਾ ਗਲਤ ਦਿਖਾਉਂਦਾ ਵਾ, ਪਰ ਆਹ ਕ੍ਰੈਡਿਟ ਸਟੋਨ ਰੋਡ ਲੈ ਕੇ ਆਇਓ। ਤੇ ਆਹ ਜਗ੍ਹਾ ਦੇਖੋ, ਇਵੈਂਟ ਲਿਕੁਇਡੇਟਰ ਆਹ ਸਾਈਨ ਲੱਗਿਆ ਹੋਣਾ ਵਾ। ਆਹ ਮੇਨ ਇੰਟਰਸੈਕਸ਼ਨ ਵੀ ਤੁਸੀਂ ਨੋਟ ਕਰ ਲਓ ਜੀ, ਲੌਕ ਸਟਰੀਟ ਤੇ ਕ੍ਰੈਡਿਟ ਸਟੋਨ ਰੋਡ। ਆਹ ਲੋਕੇਸ਼ਨ ਵੀ ਮੈਂ ਪਿੰਨ ਕਰਤੀ ਆ। ਸੋ ਤੁਸੀਂ ਪਹੁੰਚਣਾ ਵਾ ਜੀ ਇਹ ਡੌਕ ਨੰਬਰ ਸੋਲਾਂ ਤੇ। ਲੋ ਜੀ, ਤੁਹਾਨੂੰ ਕੁਇਕਲੀ ਮੈਂ ਸਮਾਨ ਦਿਖਾ ਦੇਣਾ ਅੰਦਰ ਕੀ ਕੀ ਸੇਲ ਦੇ ਉੱਤੇ ਲੱਗਿਆ ਹੋਇਆ ਵਾ। ਆਹ ਦੇਖੋ ਜੀ, ਇਹ ਜਿਹੜੇ ਪੀ ਐਸ ਫਾਈਵ ਪਏ ਨੇ, ਇਹ ਚਾਰ ਚਾਰ ਸੌ ਦੇ ਲਾਏ ਹੋਏ ਨੇ। ਆਹ ਚੌਵੀ ਇੰਚੀ ਮੋਨੀਟਰ ਪਿਆ, ਸਿਰਫ ਅੱਸੀ ਡਾਲਰ ਦਾ ਲਾਇਆ ਹੋਇਆ। ਜਿਹੜੇ ਆ ਪ੍ਰੋਸੈਸਰ ਪਏ ਨੇ ਪੰਜ ਤੇ ਸੱਤ, ਇੱਕ ਸੱਠ ਡਾਲਰ ਦਾ, ਇੱਕ ਇੱਕ ਸੌ ਵੀਹ ਡਾਲਰ ਦਾ। ਐਪਲ ਵਾਚ ਦੇਖ ਸਕਦੇ ਹੋ ਤੁਸੀਂ ਅੱਠ ਸੀਰੀਜ਼ ਇਕਤਾਲੀ ਐਮ ਐਮ, ਇਹ ਵੀ ਇੱਕ ਸੌ ਵੀਹ ਡਾਲਰ ਦੀ ਲੱਗੀ ਹੋਈ ਆ। ਕਲੋਥਿੰਗ ਉਰੇ ਸਟਾਰਟ ਹੋ ਰਹੀ ਸਿਰਫ ਪੰਜ ਡਾਲਰ ਤੋਂ ਤੇ ਬੱਚਿਆਂ ਦੇ ਪ੍ਰੋਡਕਟਸ ਤੇ ਕਾਫੀ ਆਫ ਸੀ, ਜਿੱਦਾਂ ਬੇਬੀ ਬੂਸਟਰ ਸੀਟ ਲੱਗੀ ਹੈ ਸਿਰਫ ਉਨੱਤੀਸ ਨੜਿੰਨਵੇਂ ਦੀ ਤੇ ਆਹ ਬੇਬੀ ਫਾਰਮੂਲਾ ਸਿਰਫ ਵੀਹ ਡਾਲਰਸ ਦਾ। ਇੱਕ ਡਾਲਰ ਦੇ ਲੱਗੇ ਸੀ ਜੀ ਆਹ ਵਾਲੇ ਵਾਈਪਸ ਤੇ ਜਿਹੜੀ ਆਪਣੇ ਇਲੈਕਟ੍ਰੋਨਿਕਸ ਹੁੰਦੇ ਆ ਉਹ ਪੰਜ ਡਾਲਰ ਦੀ ਸੀ, ਦਸ ਡਾਲਰ ਦੀ ਵੀ ਇਲੈਕਟ੍ਰੋਨਿਕਸ ਪਈ ਆ ਔਰ ਇਹ ਵੀਹ ਡਾਲਰ ਦੀ ਵੀ ਪਈ ਆ। ਆਹ ਇੱਕ ਸਪੀਕਰ ਪੰਜਾਂ ਦਾ, ਜੇ ਤਿੰਨ ਲੈਣੇ ਆ ਜੀ ਤਾਂ ਦਸ ਡਾਲਰ ਦੇ ਵਿੱਚ। ਸ਼ੂਜ਼ ਤੋਂ ਲੈ ਕੇ ਜੀ ਉਰੇ ਹੋਮ ਅਪਲਾਈਐਂਸਸ ਤੋਂ ਲੈ ਕੇ ਚੇਅਰਸ ਤੋਂ ਲੈ ਕੇ ਸਮਾਨ ਬਹੁਤ ਪਿਆ। ਮੈਂ ਇੰਸਟਾਗ੍ਰਾਮ ਤੇ ਰੀਲ ਪਾਈ ਹੈ, ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਉਹ ਦੇਖ ਲਿਓ ਜੇ ਆ ਸੇਲ ਬਾਰੇ ਤੁਹਾਨੂੰ ਵਧੇਰੇ ਜਾਣਕਾਰੀ ਚਾਹੀਦੀ ਹੋਈ। ਆ ਤਾਰਾਂ ਦਾ ਜਾਲ ਚੈੱਕ ਕਰੋ, ਕਿੰਨੀਆਂ ਜ਼ਿਆਦਾ ਤਾਰਾਂ ਨੇ ਉਰੇ। ਓ ਮਾਈ ਗॉड,
ਤਾਰਾਂ ਤੇ ਤਾਰਾਂ।
ਆਹ ਸ਼ਾਪਿੰਗ ਕੀਤੀ ਹੈ ਜੀ ਆਪਾਂ ਤੇ ਉਰੋਂ ਸ਼ਨ ਨੇ ਜੀ ਇੱਕ ਲੈਟਰ ਜਿਹਾ ਚੱਕਣਾ ਸੀ ਆਪਣੇ ਡਾਕਟਰ ਕੋਲੋਂ ਤੇ ਹੁਣ ਸ਼ਨ ਡੱਬਾ ਲੈ ਕੇ ਆਈਏ, ਕਿਉਂਕਿ ਉਰੀ ਨਾਲ ਹੀ ਸੇਮ ਪਲਾਜ਼ੇ ਦੇ ਵਿੱਚ ਗੁਰੂ ਘਰ, ਆਪਾਂ ਕਿਹਾ ਮੱਥਾ ਟੇਕ ਦਈਏ। ਗੁਰੂ ਘਰ ਜਦੋਂ ਮੱਥਾ ਟੇਕਣ ਗਏ ਜੀ, ਉੱਥੇ ਆਨੰਦ ਕਾਰਜ ਚੱਲ ਰਿਹਾ ਸੀਗਾ, ਕਿਸੇ ਦਾ ਅੱਜ ਵੀ ਵਿਆਹ ਵਾ। ਬਹੁਤ ਲੈਂਬਰਗਿਨੀਆਂ ਫੁੱਲਾਂ ਨਾਲ ਸਜਾਈਆਂ ਹੋਈਆਂ ਗੱਡੀਆਂ। ਹੁਣ ਅੱਜ ਕੱਲ੍ਹ ਜਦੋਂ ਵੀ ਮੈਂ ਦੇਖਦਾ ਕੋਈ ਨਾ ਕੋਈ ਇੱਕ ਅੱਧਾ ਵਿਆਹ ਹੁੰਦਾ ਹੀ ਆ। ਸੋ ਅਸੀਂ ਦੂਜੇ ਹਾਲ ਦੇ ਵਿੱਚ ਮੱਥਾ ਟੇਕਿਆ, ਫਿਰ ਲੰਗਰ ਛਕਿਆ ਤੇ ਹੁਣ ਆਪਾਂ ਸ਼ਨ ਦੀ ਇੱਕ ਡਾਕਟਰ ਤੋਂ ਲੈਟਰ ਜੀ ਲੈਣੀ ਸੀਗੀ, ਉਧਰੋਂ ਚੱਕਣ ਲਈ ਆਏ ਹੋਏ ਆ। ਸ਼ਨ ਅੰਦਰ ਗਈ ਆ, ਮੈਂ ਬਾਹਰ ਖੜਾ। ਉਹ ਬਾਬਾ ਜੀ ਆ ਰਿਹਾ, ਮਿੱਠੀ ਮਿੱਠੀ ਚਾਲ ਆ ਗਈ, ਆ ਗਈ, ਆ ਗਈ। ਮੈਨੂੰ ਲੱਗਦਾ ਕਹੂਗੀ ਟਾਈਮ ਲੱਗੂਗਾ। ਰਿਸੈਪਸ਼ਨ ਵਾਲੇ ਸ਼ਨ ਨੂੰ ਕਹਿੰਦੇ ਕਹਿੰਦੇ ਵੇਟ ਕਰੋ, ਤੁਹਾਡੇ ਮੂਹਰੇ ਦੋ ਪੇਸ਼ੈਂਟ ਨੇ। ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਉਹ ਬਹੁਤ ਟਾਈਮ ਲਾਉਂਦੇ ਇੱਕ ਪੇਸ਼ੈਂਟ ਤੇ। ਇਹਨੇ ਸਿਰਫ ਲੈਟਰ ਚੱਕਣੀ, ਉਹ ਕਹਿੰਦੇ ਤੈਨੂੰ ਉਹੀ ਲੈਟਰ ਦਊਗੀ, ਲੈਟਰ ਵੀ ਸ਼ਾਇਦ ਬਣੀ ਪਈ ਆ। ਕਹਿੰਦੇ ਵੇਟ ਕਰੋ, ਮਤਲਬ ਸੈਂਸ ਹੀ ਨਹੀਂ ਹੈਗੀ ਗੱਲ ਦੀ ਵੀ ਤੁਸੀਂ ਲੈਟਰ ਫੜਾ ਕੇ ਪਰਾਂ ਕਰੋ। ਪਤਾ ਨਹੀਂ ਉਹ ਕਹਿੰਦੇ ਵੇਟ ਕਰੋ, ਤੁਹਾਨੂੰ ਤੁਹਾਡੀ ਡਾਕਟਰ ਹੀ ਲੈਟਰ ਦਊਗੀ। I don't know, let's see. ਮਿਲ ਗਿਆ ਤੈਨੂੰ ਲੈਟਰ?
ਹਾਂਜੀ।
ਕਿੰਨਾ ਵੇਟ ਕਰਾਇਆ ਯਾਰ ਡਾਕਟਰ ਨੇ?
ਉਹ ਯਾਰ ਹਣੀ ਉਹ ਸੀਗਾ, ਮੈਂ ਉਹਨੂੰ ਕਿਹਾ ਵੀ ਮੈਂ ਸ- ਮੈਂ ਉਹਨਾਂ ਨੂੰ ਕਿਹਾ ਲੈਟਰ ਤੋਂ ਪਹਿਲਾਂ ਵੀ ਮੈਂ ਲੈਟਰ ਪਿਕ ਕਰਨ ਆਈ ਆ। ਉਹ ਕਹਿੰਦੀ ਵੀ ਕੋਈ ਨਾ ਵੇਟ ਕਰ ਲਓ। ਮੈਂ ਕਿਹਾ ਵੀ ਮੈਂ ਸਿੱਕ ਆ। ਉਹ ਉਹਨੇ ਆਪ ਵੀ ਵਿਚਾਰੀ ਨੂੰ ਲੱਗਿਆ ਵੀ ਸ਼ਾਇਦ ਇਹਨੇ ਡਾਕਟਰ ਨੂੰ ਮਿਲਿਆ, ਕਹਿੰਦੀ ਆ ਵੀ ਮੈਂ ਸਿੱਕ ਆ।
ਯਾਰ ਹਨੀ,
ਮੈਂ ਫੇਰ ਜਾ ਕੇ ਉਹਨੂੰ ਦੁਬਾਰੋਂ ਕਿਹਾ ਹਨਾ ਦਸ ਮਿੰਟਾਂ ਬਾਅਦ ਵੀ ਹਨਾ ਵੀ how about ਵੀ ਤੁਸੀਂ ਹਨਾ ਉਹ ਕਰਕੇ ਰੱਖ ਦਿਓ, ਤਿਆਰ ਕਰਕੇ। ਤੁਸੀਂ ਉਹਨੂੰ ਪੁੱਛ ਸਕਦੇ ਹੋ ਵੀ ਮੈਂ ਵੇਟ ਨਹੀਂ ਕਰ ਸਕਦੀ।
ਮੈਂ ਤੇਰੀ ਗਲਤੀ ਕਰਕੇ ਲੇਟ ਹੋਈ ਆ।
ਨਹੀਂ, ਮੈਂ ਤਾਂ ਉਹਨੂੰ ਐਂ ਕਹਿ ਰਹੀ ਸੀ ਵੀ ਆਮ ਸਿੱਕ ਹਨਾ।
ਹਾਂ, ਫਿਰ ਉਹਨੂੰ ਦੱਸਣ ਦੀ ਲੋੜ ਨਹੀਂ ਤੇ ਮੈਂ ਲੈਟਰ ਪਿਕ ਕਰਨੀ ਹੈ ਪਹਿਲਾਂ।
ਹਾਂ, ਨਹੀਂ ਨਹੀਂ, ਮੈਂ ਕਿਹਾ ਮੈਂ ਉਹਨੂੰ ਲੱਗਿਆ ਮੈਂ ਡਾਕਟਰ ਨੂੰ ਦੇਖਣਾ, ਫਿਰ ਮੈਂ ਕਿਹਾ
ਗੱਲ ਉਹੀ ਆ ਫਿਰ ਤਾਂ ਉਹਨੇ ਵੇਟ, ਮੈਂ ਹੁਣ ਉਹਦਾ ਐਂਡ ਰਿਜ਼ਲਟ ਕੀ ਆ? ਹਾਂ, ਉਹੀ ਤਾਂ ਗੱਲ ਵੀ ਤੇਰੀ ਗਲਤੀ ਆ, ਤੂੰ ਉਹਨੂੰ ਐਂ ਕਾਹਤੇ ਕਿਹਾ? ਤੂੰ ਉਹਨੂੰ ਸਿੱਧਾ ਕਹਿ ਮੈਂ ਲੈਟਰ ਪਿਕ ਕਰਨੀ ਆ ਬਸ ਕੱਲਾ।
ਆਹ ਦੇਖੋ ਜੀ, ਰਾਹ ਦੇ ਵਿੱਚ ਕਿੰਨੇ ਜ਼ਿਆਦੇ ਟੈਡੀ ਪਏ ਨੇ, ਇੱਥੇ ਫਲਾਵਰ ਲੱਗੇ ਹੋਏ ਨੇ, ਪਤਾ ਨਹੀਂ ਪਰ ਕਾਹ ਤੋਂ।
ਅਸੀਂ ਵਿੱਚ ਨੂੰ ਘਰੇ ਚਲੀ ਗਏ ਸੀ ਥੋੜੀ ਕੁ ਦੇਰ ਵਾਸਤੇ ਫਰੈਸ਼ ਜਿਹਾ ਹੋਣ।
ਐਡਾ ਤਾਂ ਸਾਡੇ ਕੋਲ ਰੈਪਿੰਗ ਪੇਪਰ ਵੀ ਨਹੀਂ ਸੀਗਾ, ਰੈਪਿੰਗ ਪੇਪਰ।
ਹਾਂ, ਮੀਂਹ ਪੈਣ ਲੱਗ ਗਿਆ। ਦਿਖਾ ਤਾਂ ਦੇ ਸ਼ਨ ਕਿਹੋ ਜਿਹੀ ਆ ਇਹ। ਉਹ ਭੂਆ ਵੀ ਆ ਗਏ।
ਹਾਂ, ਉਹ ਭੂਆ ਜੀ ਦੇ ਨਾਲ।
ਕੱਲੀ ਸੀਨਰੀ ਲੈ ਕੇ ਥੋੜਾ ਸਰਨਾ ਵਾ।
ਨਾ ਨਾ ਭੂਆ ਜੀ, ਇਹ ਤੁਹਾਨੂੰ ਇਹ ਤਾਂ ਭੂਆ ਜੀ ਫ੍ਰੀ ਗਿਫਟ ਆ, ਉਹ ਤਾਂ ਜਿੱਦਣ
ਗਿਫਟ ਤੁਹਾਡਾ ਲਿਆ ਪਿਆ।
ਇਹ ਫ੍ਰੀ ਗਿਫਟ
ਆਵਾਂਗੇ।
ਉਹ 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 ਸਾਡੇ ਉਹ ਰੈਪਿੰਗ ਪੇਪਰ ਨਹੀਂ ਮਿਲਿਆ ਸੀਗਾ।
ਹੈ ਵੀ ਭੂਆ ਨੂੰ ਪਹਿਲਾਂ ਭੜਕਾਉਣਾ ਵਾ। ਲੈ, ਰੈਪਿੰਗ ਪੇਪਰ ਤੇ ਮੇਰੇ ਤੋਂ ਲੈ ਜਾਂਦੇ ਆ, ਤੂੰ ਗਿਫਟ ਲੈਣ ਦੀ ਗੱਲ ਕਰ।
ਉਹ ਤਾਂ ਭੂਆ ਜੀ
ਇਹ ਪ੍ਰੀ ਗਿਫਟ ਆ।
ਆ ਵੀ ਤਾਂ ਆ ਵੀ ਤਾਂ ਨਾਲ ਕਰ ਲਿਆ।
ਇਹ ਸਾਨੂੰ ਭਾਈ ਅਸੀਂ ਤਾਂ ਵੈਸੇ ਸੇਲ ਤੇ ਗਈ, ਸਾਨੂੰ ਵਧੀਆ ਲੱਗੀ।
ਅੱਛਾ
ਇਹ ਕਹਿੰਦੀ ਇੱਕ ਫੋਟੋ ਲੈ ਲੈਂਦੇ। ਮੈਂ ਕਿਹਾ ਆਪਾਂ ਤਾਂ ਹੁਣ ਉੱਥੇ ਕੀ ਲਾਉਣੀ ਆ।
ਸਾਡੇ ਕੋਲ ਤਾਂ ਲਿਆ ਪਿਆ ਭੂਆ ਜੀ ਤੁਹਾਡਾ ਗਿਫਟ, ਇਹ ਤਾਂ ਐਕਸਟਰਾ ਸੀਗਾ ਵੀ ਅੱਜ ਦੇ ਦੇਣੇ।
ਅੱਛਾ, ਕਿੱਧਰ ਨੂੰ ਸਿੱਧੀ ਆਏ?
ਇਹ ਪ੍ਰੀ ਗਿਫਟ ਆ, ਜਿਵੇਂ ਪ੍ਰੀ ਵੈਡਿੰਗ ਹੁੰਦੀ ਆ, ਪ੍ਰੀ ਵੈਡਿੰਗ ਵਾਲਾ ਗਿਫਟ ਹੈ। ਜਿੱਦਣ ਮਰਜ਼ੀ ਲਾ ਲਓ ਭੂਆ ਜੀ।
ਹਨੀ ਐ ਐ ਸਿੱਧੀ ਹੈ ਨਾ?
ਇਹ ਤਾਂ ਹੁਣ ਪਿੱਛੋਂ ਹੁਣ ਹੋਲ ਦੇਖ ਕੇ ਪਤਾ ਲੱਗੂਗਾ, ਜਿਵੇਂ ਮਰਜ਼ੀ ਲਾ ਲਓ ਯਾਰ।
ਹਮ, ਹਾਂ ਐਵੇਂ ਸਿੱਧੀ ਹੈ ਜੀ। ਆਹ ਦੇਖੋ, ਇਹਦੇ ਆਹ ਲੱਗੇ ਹੋਏ ਭੂਆ ਜੀ।
ਹਮ, ਨਾਲੇ ਪਾਣੀ ਹੈ ਨਾ ਹੇਠਾਂ, ਪਾਣੀ ਉਹਦੇ ਆ ਪਾਣੀ ਕੱਢਣ ਲੱਗੇ।
ਅਸੀਂ ਕਿਹਾ ਭੂਆ ਜੀ ਦੇ ਕੰਧਾਂ ਕੰਧਾਂ ਵਾਲੇ ਖਾਲੀ ਨੇ, ਉਰੀ ਛੱਡ ਦੇ ਸਨ।
ਅਸੀਂ ਤਾਂ ਕਿਹਾ ਸੀ ਉੱਪਰ ਲਾਉਂਗੇ ਭੂਆ ਜੀ ਕਿ ਨੀਚੇ?
ਜਿੱਥੇ ਮੈਚ ਕਰੂਗੀ ਉੱਥੇ ਲਾਵਾਂਗੇ।
ਇਹ ਦੇਖ ਲਾਂਗੇ, ਹਾਂ, ਜਿੱਥੇ ਮੈਚ ਕਰੂਗੀ।
ਹੁਣ ਚੀਜ਼ਾਂ ਮੈਚ ਕਰ ਕਰ ਲਾਉਣੇ ਆ, ਪਹਿਲਾਂ ਤਾਂ ਘਰ ਆਈ ਗੱਲ ਨਹੀਂ।
ਹਲੇ ਹੁਣ ਉਹ ਹੋਰ ਉਹਨਾਂ ਦੇ ਵੀ ਦੇਖਣੇ ਵਾਲੇ ਹੋਰ ਗਿਫਟ ਆਉਣੇ ਆ ਬਈ। ਫੋਟੋ ਹੀ ਲਿਆਂਦੀ, ਤੁਸੀਂ ਕੁਝ ਹੋਰ ਲਿਆਇਓ।
ਨਹੀਂ ਨਹੀਂ, ਆਪਾਂ ਨੇ ਗਿਫਟ ਹੁਣ ਪੇਕਿਆਂ ਤੋਂ ਤਾਂ ਲੈਣੇ ਹੀ ਨੇ, ਉਹ ਤਾਂ ਆਪਾਂ ਨੇ ਕਿਸੇ ਤੋਂ ਕੋਈ ਗਿਫਟ ਨਹੀਂ ਲੈਣਾ ਬਈ।
ਸਹੀ ਗੱਲ ਆ ਬਈ, ਸਹੀ ਗੱਲ ਆ। ਹਾਂ, ਆਪਾਂ ਦੂਜਾ ਵੀ ਹੁਣ ਹੀ ਲਿਆਉਣਾ ਸੀ, ਪਰ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਤੋਂ ਲਿਆਂਦੇ, ਹੁਣ ਤੁਸੀਂ ਹੋਰ ਲਿਆਓ।
ਨਹੀਂ, ਆਫੀਸ਼ੀਅਲ ਜਿਸ ਦਿਨ ਆਵਾਂਗੇ ਭੂਆ, ਅਹ ਜਿਸ ਦਿਨ ਉਹ
ਸੀਨਰੀ ਐਵੇਂ ਵੀ ਦੇਖਦਾ ਸੀ ਕੱਲ ਉਹ ਪਿੱਛੇ ਲਾਉਣ ਨੂੰ ਉਹ ਇੱਧਰ ਵੀ ਦੇਖਦਾ।
ਐ ਵੀ ਨੂੰ ਫੋਟੋ ਭੇਜੀਆਂ ਸੀ ਫਿਰ ਮੈਂ ਦੋਨਾਂ ਚੋਂ ਕਿਹੜੀ, ਇੱਕ ਛੋਟੀ ਸੀ, ਉਹ ਤੇ ਫੁੱਲ ਜਿਹੇ ਸੀ।
ਅੱਛਾ, ਉਹ ਐਤਕੀ ਇਹ ਗ੍ਰੇ ਤੇ ਗ੍ਰੀਨ ਜਿਹਦਾ ਉਹ ਕਰਦੇ ਨੇ, ਗ੍ਰੀਨ ਗ੍ਰੀਨ ਬਲੂ ਆਹ ਕੁਛ।
ਮੈਂ ਕਿਹਾ ਨਹੀਂ, ਆ ਵੀ ਸੋਹਣੀ ਆ ਇਹ ਵੀ, ਇਹ ਕਈ ਜਗ੍ਹਾ ਤੇ ਮਿਕਸ
ਇਹ ਵੀ ਕਿਤੇ ਨਾ
ਇਹ ਸਾਰੇ ਰੰਗਾਂ ਨਾਲ ਚੱਲੀ
ਪਈ ਆ।
ਕਿਤੇ ਨਾ ਕਿਤੇ ਤਾਂ ਲੱਗੀ ਜਾਣੀ।
ਜਾਣੀ ਆ।
ਹੂੰ
ਤੁਸੀਂ ਇੱਧਰ ਕਾਹਤੋਂ ਬੈਠੇ ਹੋ ਜੀ?
ਭੂਆ ਜੀ ਦੇ ਘਰ ਦੇ ਵਿੱਚ ਹੁਣ ਦੋ ਲਿਵਿੰਗ ਏਰੀਆ ਨੇ।
ਤੇ ਉੱਥੇ ਵੀ ਸੀ।
ਹਾਂਜੀ, ਇਹ ਉੱਥੇ ਭੂਆ ਜੀ ਪਰ ਇੱਕ ਪਾਸੇ ਬਿਠਾਉਂਦੇ ਸੀਗੇ, ਉਰੇ ਜਿਹੜੇ ਮਰਜ਼ੀ ਪਾਸੇ ਬਹਿ ਜਾਓ। ਹੁਣ ਉਰੇ ਇਦਾਂ ਵਾ ਵੀ ਇੱਕ ਪਾਸੇ ਤਾਂ ਹੈਗਾ ਇਦਾਂ ਦਾ ਬਲੂ ਵਾਈਟ ਵਾਲਾ system, ਦੂਜੇ ਪਾਸੇ ਗ੍ਰੇ ਵਾਲਾ ਵਾ।
Blue and white.
ਹੁਣ ਮੇਰੇ ਪਾਸੇ ਸੀ, ਮੈਂ ਤਾਂ ਉਸ ਹਿਸਾਬ ਨਾਲ ਮੈਚਿੰਗ ਕਰਕੇ ਆਉਂਦਾ। ਜੇ ਮੈਂ ਉੱਧਰ ਬੈਠਣਾ ਫਿਰ ਮੈਂ ਗ੍ਰੇ ਕੱਪੜੇ ਪਾ ਕੇ ਆਉਣਾ ਹੁੰਦਾ, ਇੱਧਰ ਬੈਠਣਾ ਹੋਇਆ ਦੇਖੋ ਮੈਂ ਬਲੂ ਇਦਾਂ ਦੀ ਮੈਚਿੰਗ ਕਰਕੇ ਆਇਆ ਸੀਗਾ। ਹੁਣ ਸ਼ਰਨ ਗ੍ਰੇ ਪਾ ਕੇ ਆਈ ਆ ਲੋਅਰ, ਭੂਆ ਕਹਿੰਦੇ ਵੀ ਤੂੰ ਉੱਧਰ ਬੈਠ। ਹੁਣ ਮੈਂ ਚਾਹ ਇੱਧਰ ਪੀਣੀ ਆ, ਸ਼ਰਨ ਨੇ ਉੱਧਰ ਪੀਣੀ ਆ। ਆਹ ਦੇਖ ਬਲੂ ਫੁੱਲ ਉਹ ਕਿਵੇਂ ਪਤਾ ਲੱਗਦਾ ਵੀ ਨਵਾਂ ਐ? ਟੈਗ ਵੀ ਨਹੀਂ ਤਾਰਿਆ ਲੈ। ਕਲਰਫੁਲ ਆਰਕਿਡਸ, ਬਹੁਤ ਸੋਹਣਾ ਵੀ ਹੈ ਨਾ।
ਜਮਾਂ ਹੀ ਤੁਹਾਡੇ ਨਾਲ ਮੈਚ ਕਰਦਾ ਜੀ।
ਇਹ ਤਾਂ ਅਸਲੀ ਲੱਗਦਾ।
ਅਸਲੀ ਉਹ ਆ ਜੀ ਇਹ।
ਇਹ ਤਾਂ ਅਸਲੀ ਆ ਭੂਆ ਜੀ।
ਹਾਂ,
ਮੈਂ ਕਹਿ ਕੇ ਤਾਂ ਹਟੀ ਆ ਪਹਿਲਾਂ ਟੱਚ ਕਰਕੇ।
ਇਹ ਮੈਂ ਕਿਹਾ ਨਕਲੀ ਆ ਤਾਂ ਮੈਂ ਪੱਤਾ ਵੜਦੇ।
ਨਹੀਂ ਨਹੀਂ, ਅਸਲੀ ਆ।
ਪਹਿਲਾਂ ਮੈਨੂੰ ਵੀ ਇਹੀ ਲੱਗਾ ਸੀ ਦੂਰੋਂ।
ਇਹਨੂੰ ਪਾਣੀ ਪੂਣੀ ਦੀ ਨੀ ਇੰਨੀ ਲੋੜ ਰਹਿੰਦੀ, ਪੰਦਰਾਂ ਕੁ ਦਿਨਾਂ ਬਾਅਦ ਪਾਉਣਾ
ਬਹੁਤ ਸੋਹਣਾ,
ਅਰੇ
ਪੈਂਦਾ।
ਬੜਾ ਸੋਹਣਾ ਵਾ ਯਾਰ।
ਆਪ ਆਪਾਂ ਵੀ ਲੈ ਆਉਣੇ ਆ ਜੀ।
ਹੁਣ ਜੇ ਭੂਆ ਉਧਰ ਜਾਊਗੀ ਫੇਰ ਹੀ ਆਪਾਂ ਲਵਾਂਗੇ।
ਇਹ ਵੀ ਜੀ
ਨਹੀਂ
ਇਹ ਕੋਈ ਦੇ ਕੇ ਗਿਆ ਉਹਦੀ,
ਉਹਨਾਂ ਨੇ ਕਿਹਾ ਵੀ ਦੋ ਦੇ ਕੇ ਜਾ ਕੇ ਉਹ ਤਾਂ ਖਰਾਬ ਹੋ ਗਿਆ।
ਐਵੇਂ ਦੇ ਭੂਆ ਜੀ ਦੀ ਬੇਟੀ ਦੇ ਕੇ ਗਈ ਆ।
ਨਹੀਂ ਹਾਂਜੀ, ਬਹੁਤ ਪਿਆਰਾ ਵਾ, ਮੈਨੂੰ ਸੋਹਣਾ ਲੱਗਿਆ, ਵਾਈਟ ਐਂਡ ਬਲੂ ਬਹੁਤ ਪਿਆਰਾ।
ਨਾ ਵਧੀਆ।
ਹਾਂ, ਕੁਦਰਤੀ ਮੈਚ ਕਰ ਗਿਆ ਤੇ ਨਾਲ।
ਹੂੰ, ਸੋਹਣਾ ਸੋਹਣਾ ਬਹੁਤ ਹੈ। ਹਾਂ ਜੀ, ਸਾਰੇ ਚੀਜ਼ਾਂ ਨਾਲ ਉਹ।
ਅਸੀਂ ਤਾਂ ਫੋਟੋ ਨਹੀਂ ਲਾਈ ਹੈਗੀ, ਫੋਟੋ ਵੀ ਨਾਲ ਮੈਚ ਕਰਨੀ ਸੀ।
ਨਹੀਂ ਨਹੀਂ, ਕੁਦਰਤੀ ਨਹੀਂ, ਪਹਿਲਾਂ ਹੋਰ ਲੈ ਕੇ ਆਈ ਸੀ, ਮੂਡ ਦਾ ਜਾਂ
ਨਹੀਂ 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 ਬਾਬਾ,
ਆਹ ਤਾਂ ਆਹ ਫੋਟੋ ਲਾਉਣੀ, ਇਹ ਵੀ ਮੈਚ ਕਰਦੀ ਆ, ਬਲੂ ਐਂਡ ਵਾਈਟ।
ਆਹ ਲੈ ਮੇਰੇ ਸਾਲ। ਹੂੰ
ਇਹ ਕਵਰ ਕਰੀ ਗਈ ਆ ਬੇਬੀ ਦਾ।
ਹੁਣ ਯਾਰ ਤੂੰ ਉੱਧਰ ਬਹਿ ਜਾ ਕੇ, ਮੈਂ ਇੱਧਰ ਬਹਿਣਾ, ਇੱਧਰ ਬਲੂ ਆ, ਉੱਧਰ ਗ੍ਰੇ ਆ।
ਕੋਈ ਨਾ ਜੀ, ਆ ਜਾਓ, ਕੁਛ ਨਹੀਂ ਹੁੰਦਾ।
ਆਹ ਲਾਈਟ ਦੇਖਣਾ ਲਾਈਟ ਆ, ਲੁਕਿੰਗ ਨਾਈਸ।
ਹੁਣ ਜੀ ਆਪਾਂ ਘਰੇ ਆ ਗਏ ਤੇ ਬਹੁਤ ਟਾਈਮ ਹੋ ਗਿਆ ਸਾਨੂੰ, ਬਹੁਤ ਟਾਈਮ ਲੱਗ ਗਿਆ ਅੱਜ। ਤੇ ਆਪਾਂ ਥੋੜਾ ਜਿਹਾ ਸਮਾਨ ਚੱਕ ਹੀ ਲਿਆ, ਨਾ ਚਾਹੁੰਦੇ ਚਾਹੁੰਦੇ ਵੀ ਮੈंने ਚੱਕ ਹੀ ਲਿਆ। ਸੋ ਇੱਕ ਮੈਂ ਟੀ-ਸ਼ਰਟ ਲਈ ਆਈ ਯਾਰ, ਇਹਦਾ ਕੱਪੜਾ ਸਪੈਸ਼ਲੀ ਤਾਂ ਇਹ ਕੱਪੜੇ ਕਰਕੇ ਲਈ ਆ, ਇੰਨਾ ਜ਼ਿਆਦਾ ਸੌਫਟ ਔਰ ਸੋਹਣਾ, ਇੰਨਾ ਜ਼ਿਆਦਾ ਮੁਲਾਇਮ ਆ ਕੱਪੜਾ, ਬਹੁਤ ਜ਼ਿਆਦਾ।
ਉਹ ਤੇ ਲੱਭਣੀਆਂ ਪੈਂਦੀਆਂ ਨੇ, ਬਹੁਤ ਪਿਆ। ਸਿਰਫ ਪੰਜ ਡਾਲਰ ਦੀ ਆ।
ਆ ਮੈਂ ਮਨਿੰਦਰ ਨੂੰ ਵਿੰਟਰ ਦੇ ਵਿੱਚ ਹਨਾ ਪਾਉਣ ਲਈ।
ਮਨਿੰਦਰ ਦੇ ਮਨਿੰਦਰ ਦੇ ਮਾਰਨ ਵਾਸਤੇ ਲੈ ਕੇ ਆਇਆ।
ਹਾਏ ਹਾਏ ਹਨੀ, ਮੈਂ ਮਰ ਜਾ ਨਹੀਂ
ਮੈਂ ਮਰ ਜਾ ਤੁਹਾਡੇ ਸਲੀਪਰ ਮਾਰ ਕੇ।
ਨਹੀਂ ਨਹੀਂ। ਆ ਦੇਖੋ ਕਿੰਨੇ ਸੌਫਟ ਐਂਡ ਕੋਜ਼ੀ ਨੇ ਹਨਾ ਅੰਦਰੋਂ। ਮੈਂ ਕਿਹਾ ਚੱਲ ਵਿੰਟਰ 'ਚ ਹਨੀ ਤੁਸੀਂ ਪਾ ਲਿਆ ਕਰਿਓ।
ਹੂੰ ਇਹ ਇਹਦੀ ਹਨੀ ਸੱਟ, ਇਹਦੀ ਸੱਟ ਘੱਟ ਲੱਗੂ ਮੇਰੇ।
ਤੇ
Thank you.
ਉਹ ਰਹਿਣ ਦੋ ਤੁਸੀਂ, ਪਤਾ ਹੀ ਆ ਹਨਾ। ਤੇ ਆ ਦੇਖਿਓ, ਇਹ ਜੀ ਨਾ ਇਹਨਾਂ ਕੋਲ ਸ਼ਰਟ ਆ। ਮੈਂ ਕਿਹਾ ਜੀ ਤੁਹਾਡੀ ਸ਼ਰਟ ਨਾਲ ਵੀ ਮੈਂ ਤੁਹਾਨੂੰ ਤੇ ਕਿਹਾ ਸੀ, ਤੁਸੀਂ ਸੁਣੇ ਨਹੀਂ।
ਉਹ ਹਾਂ, ਸਹੀ ਗੱਲ ਆ, ਜਮਾ ਹੈ ਜੀ।
ਮੈਂ ਕਿਹਾ ਤੁਸੀਂ ਕੋਈ ਰਿਸਪੌਂਸ ਕਿਉਂ ਨਹੀਂ ਦਿੱਤਾ ਮੈਨੂੰ?
ਉਹ ਠੀਕ ਆ।
ਸੇਮ ਮੈਚ ਹੋ ਜਾਇਆ ਕਰੂ, ਕਾਲੀ ਲੋਅਰ ਪਾ ਲਿਆ ਕਰਿਓ।
ਆਹ ਸਿਰਫ ਇੱਕ ਡਾਲਰ ਦਾ ਲੱਗਿਆ ਸੀਗਾ, ਇਹ ਵੀ ਆਪਾਂ ਲਿਆ।
ਹੰਡਰਡ ਵਾਈਪਸ ਨੇ ਇਹਦੇ ਵਿੱਚ। ਮੈਂ ਤਾਂ ਹਜੇ ਇੱਕ ਹੋਰ ਵੀ ਚੱਕ ਰਹੀ ਸੀ, ਮਨਿੰਦਰ ਕਹਿੰਦਾ ਚੱਲ ਇੱਕ ਹੀ ਚੱਕ ਲਾ।
ਇੱਕ ਸੈਂਟ ਦੀ ਇੱਕ ਵਾਈਪ।
ਇਹ ਆਹ ਨਹੀਂ, ਮੈਂ ਤਾਂ ਨਿਕਲ ਨਹੀਂ ਰਿਹਾ, ਬਹੁਤ ਭਾਰੀ ਹੈ। ਇਹਦੇ ਵਿੱਚ ਬਾਰਾਂ ਹੈਂਡ ਸੋਪ ਨੇ ਜੀ।
ਹਾਂ, ਇਹਦੇ ਵਿੱਚ ਹੈਂਡ ਸੋਪ ਨੇ।
ਇਹ ਬਹੁਤ ਵਧੀਆ ਚੀਜ਼ ਹੈ ਯਾਰ, ਪੰਜ ਡਾਲਰ ਚ।
ਇਹ ਸਿਰਫ ਪੰਜ ਡਾਲਰ ਦਾ ਸੀਗਾ, ਬਾਰਾਂ ਹੈਂਡ ਸੋਪ ਨੇ ਇਹਦੇ ਵਿੱਚ।
ਆ ਮੈਂ ਅੰਗਦ ਦੀ ਉਹ ਲੈ ਆਈ ਲਾਂਡਰੀ ਬਾਸਕਟ ਚ ਕੁਝ ਵੀ ਰੱਖ ਲਓ, ਮਤਲਬ
ਇਹ ਸੋਹਣੀ ਬਾਹਲੀ ਆ, ਇਹ ਮਜ਼ਬੂਤ ਇਹ ਤਾਂ।
ਇੰਨੀ ਹਾਈ ਕੁਆਲਿਟੀ ਆ ਪੂਰੀ।
ਹਾਂ ਹਾਂ, ਹਾਈ ਕੁਆਲਿਟੀ ਆ, ਵਧੀਆ।
ਫਿਰ ਮੈਂ ਕਿਹਾ ਇਹਦੇ ਵਿੱਚ ਮਤਲਬ ਬੱਚਿਆਂ ਦੇ ਕੱਪੜੇ ਫਿਰ ਅਲੱਗ ਧੋਤੇ ਜਾਂਦੇ ਆ, ਮਤਲਬ ਅਡਲਟ ਦੇ ਅਲੱਗ।
ਇਹ ਚੀਜ਼ਾਂ ਉੱਤੇ ਬਹੁਤ ਘੈਂਟ ਘੈਂਟ ਨੇ, ਜਿਵੇਂ ਆ ਵੀ ਲਿਮਿਟਡ ਹੀ ਸੀਗੀ, ਇਹ ਥੋੜੀਆਂ ਪਈਆਂ ਸੀਗੀਆਂ ਹਨਾ, ਇਹ ਤਾਂ ਛੇਤੀ ਮੈਨੂੰ ਲੱਗਦਾ ਅੱਜ ਹੀ ਚਲੀ ਜਾਣੀ।
ਨਹੀਂ ਹੈਗਾ ਸੀ, ਹੈ ਨਹੀਂ, ਥੱਲੇ ਸਟਾਕ ਹੈਗਾ ਸੀ, ਉਹਦੇ ਥੱਲੇ ਡੱਬੇ ਪਏ ਸੀ।
ਉਹ ਠੀਕ ਆ, ਠੀਕ ਆ, ਠੀਕ ਆ। ਸੋ ਤੁਸੀਂ ਵੀ ਇਹ ਸੇਲ ਤੇ ਪਹੁੰਚ ਜਿਓ, ਐਡਰੈਸ ਮੈਂ ਸਕਰੀਨ ਦੇ ਉੱਤੇ ਦਿੱਤਾ ਹੋਇਆ ਵਾ, ਪਰ ਮੇਕ ਸ਼ੋਰ ਕਰਿਓ ਜਿਹੜੀ ਮੈਂ ਰੋਡ ਦਿਖਾਈ ਸੀ ਉਹਦੇ ਥਰੂ ਹੀ ਜਾਇਓ।
ਹਾਂ ਜੀ, ਬਹੁਤ ਵਧੀਆ ਜੀ। ਹਾਂ ਜੀ।
ਹਾਂਜੀ, ਉਹ ਮਫਿਨ ਖਾ ਕੇ ਭੱਜਿਆ ਫਿਰਦਾ ਮੁੰਡਾ। ਉਹ ਬਸ ਤੇਜ਼ ਹੋ ਗਈ ਗੱਡੀ।
ਅਰੇ ਬੇਟੇ ਚੱਕਰ ਆ ਜਾਣੇ
ਪਾਪਾ ਜੀ, ਤੁਹਾਡੀ ਗੱਡੀ ਵਿੱਚ ਤੇਲ ਖਤਮ ਕਿਉਂ ਨਹੀਂ ਹੁੰਦਾ? ਯਾਦ ਤੈਨੂੰ ਕੈਡ ਜੀ ਆਉਂਦੀ ਹੁੰਦੀ ਸੀ, ਹੱਸੀ ਤਾਂ ਆਈ ਸੀ ਮੈਂ।
ਨਾ ਜੀ।
ਚਲੋ ਸਪੋਰਟਿਵ।
ਮੈਂ ਕਿਹਾ ਚਲੋ ਮੈਂ ਤੁਹਾਡਾ ਸਾਥ ਤਾਂ ਦੇਣਾ ਹੀ ਆ ਹੁਣ, ਕਈ ਗੱਲ ਨਹੀਂ ਵੀ ਮੈਨੂੰ ਸਮਝ।
ਠੀਕ ਆ। ਦੇਖੀ ਯਾਰ, ਆ ਦੇਖੀ ਕੀ ਕਰਦਾ, ਲੈ ਲੈ, ਚੱਲ ਹੁਣ ਚੱਲ।
ਬੇਟੇ ਚੱਕਰ ਆ ਜਾਣਗੇ ਅੰਗਦ, ਸਟਾਪ, ਬੇਟੇ ਚੱਕਰ ਆ ਜਾਣਗੇ ਨਾ ਮੇਰੇ ਪੁੱਤੂ। ਤੇ ਆ ਦੇਖ ਤੇਰੀ ਲਾਂਡਰੀ ਬਾਸਕਟ ਲਿਆਂਦੀ
ਸੋ ਜੀ ਆਪਾਂ ਕਰਦੇ ਹਾਂ ਉਰੀ ਵੀਡੀਓ ਐਂਡ। ਇਹਦੇ ਵਿੱਚ ਵੜ ਜਾ, ਉੱਪਰ ਪਾ ਲਾ ਆਪਣੇ, ਇਹਦੇ ਉੱਪਰ ਪਾ ਦੇ ਜਾਨ।
ਨਾ। ਹੈਵੀ ਹੈ ਜੀ, ਹੈਵੀ ਹੈ, ਹੈਵੀ।
ਉਹ ਨਹੀਂ, ਉਹ ਨਹੀਂ ਹੁੰਦਾ।
You can do what ਬੇਟਾ?
ਖੜ ਜਾ ਇੱਕ ਮਿੰਟ। ਝੂਟੇ ਮਾਟੇ, ਝੂਟੀ ਮਾਟੀ ਨਹੀਂ, ਝੂਟੇ ਮਾਟੇ। ਵਿੱਚ ਬਹਿ ਜਾ ਇਹਦੇ ਵਿੱਚ ਬਹਿ ਜਾ।
You cannot say with cocky.
Ki?
You cannot say.
ਭਰਾ ਪੰਜਾਬੀ ਬੋਲ ਲਾ।
You cannot can't say.
ਇੱਦਾਂ ਹਟ ਨਹੀਂ। ਆ ਚੂਹਾ ਕਿੱਥੋਂ ਆ ਗਿਆ? ਕੀ ਆ ਗਿਆ? ਚੂਹਾ। ਚੂਹਾ ਨਹੀਂ, ਚੂਹਾ।
Two.
ਚੂਹਾ ਨਹੀਂ ਪੁੱਤ, ਚੂਹਾ।
I will. Ah!
ਓ ਓ ਨਾਈਸ। ਐ ਐ ਆ ਜਗਲਿੰਗ ਕਰਦਾ, ਜਗਲਿੰਗ ਕਰਦਾ ਸੀ।
Look
okay, ਉਹ ਵਾਹ, ਟੂ ਫਾਸਟ। ਬਾਲਾਂ ਲੱਗੀ ਜਾਣੀਆਂ ਤੇਰੀਆਂ, ਜਗਲਿੰਗ ਕਰਦੇ ਸੀ ਨਹੀਂ ਤੇ। ਓਹੋ, ਇੰਨੀ ਤੇਜ਼ ਜਗਲਿੰਗ। ਬਸ ਬਸ ਬਸ, calm down, calm down. ਓਏ, ਕੇਅਰਫੁਲ, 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 ਕੇਅਰਫੁਲ। ਜਾਣ ਦੇ ਹੁਣ, ਜਾਣ ਦੇ, ਦੇਖੀ ਜਾਊ। ਹੈਂ।
ਓਕੇ ਜੀ, ਬਾਏ। ਅੱਜ ਦਾ ਇਹੀ ਵਲੌਗ ਸੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਧਿਆਨ ਰੱਖਿਓ ਤੇ ਵੈਦਰ ਚੇਂਜ ਹੋ ਰਿਹਾ, ਸਾਰਿਆਂ ਨੂੰ ਫਲੂ ਹੋ ਰਿਹਾ, ਆਪਦਾ ਜਿੰਨਾ ਹੋ ਸਕਦਾ ਧਿਆਨ ਰੱਖੋ। ਸੋ ਬਾਏ ਬਾਏ ਜੀ, ਟੇਕ ਕੇਅਰ।